ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਦੁਪਹਿਰ ਦਾ ਟਾਈਮ ਆ ਸਵਾ ਕੁ ਦੋ, ਦੋ ਵੀਹ ਹੋਣ ਵਾਲੇ ਆ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਬਲੌਗ ਸ਼ੁਰੂ ਕਰਦੇ ਹਾਂ ਆਪਾਂ। ਦੁਪਹਿਰ ਦੇ ਕੁਝ ਖਾਣ ਲਈ ਬਣਾਉਣ ਲੱਗੀ ਸੀ ਮੈਂ, ਤੇ ਪਹਿਲਾਂ ਮੈਂ ਸੋਚਿਆ ਵੀ ਚਲੋ ਵੀਡੀਓ ਸ਼ੁਰੂ ਕਰ ਲਵਾਂ ਤੇ ਫੇਰ ਹੀ ਮੈਂ ਕਿਹਾ ਅੱਗੇ ਮਤਲਬ ਕਿ ਕੀ ਬਣਾਉਣ ਲੱਗੀ ਹਾਂ ਮੈਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਲੂੰਗੀ। ਅੱਜ ਨਾ ਸੀਰਤ ਦੀ ਤਬੀਅਤ ਮਤਲਬ ਠੀਕ ਨਹੀਂ, ਕੱਲ੍ਹ ਕੱਲ੍ਹ ਪਰਸੋਂ ਦੀ ਤਬੀਅਤ ਉਹਦੀ ਥੋੜ੍ਹੀ ਠੀਕ ਨਹੀਂ ਹੈਗੀ। ਦੋ ਦਿਨਾਂ ਦੀ ਉਹਦੀ ਤਬੀਅਤ ਠੀਕ ਨਹੀਂ ਹੈਗੀ, ਉਹਨੂੰ ਬੁਖਾਰ ਆ ਰਿਹਾ ਗਾ ਤੇ ਉਹਨੂੰ ਜ਼ੁਕਾਮ ਕਾਫੀ ਜ਼ਿਆਦਾ ਵਾ। ਤੇ ਦੇਖਦੇ ਹਾਂ, ਜੇ ਚੈੱਕਅਪ ਕਰਾਉਣ ਦੀ ਲੋੜ ਪਈ ਤਾਂ ਆਪਾਂ ਉਹ ਵੀ ਕਰਾ ਲਾਂਗੇ। ਤੇ ਮੈਂ ਬਣਾਉਣ ਲੱਗੀ ਸੀਗੀ ਪੋਹਾ ਤੇ ਬੇਸਨ ਦੀ ਰੈਸਪੀ। ਕੀ ਰੈਸਪੀ ਬਣਾਉਣੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਪਹਿਲਾਂ ਮੈਂ ਪੂਰੀ ਤਿਆਰੀ ਕਰਕੇ ਰੱਖ ਲਵਾਂ। ਪੋਹਾ ਤੇ ਬੇਸਨ ਦੀ ਆਪਾਂ ਕੁਛ ਰੈਸਪੀ ਬਣਾਉਣੀ। ਕੁਛ ਮੇਰਾ ਨਾ ਸਪਾਈਸੀ ਜਿਹਾ ਖਾਣ ਨੂੰ ਮਨ ਕਰੀ ਜਾਂਦਾ ਸੀਗਾ, ਪਤਾ ਨਹੀਂ ਭੁੱਖ ਲੱਗੀ ਪਈ ਆ ਬਸ। ਤੇ ਜੋ ਚੀਜ਼ ਹੈਗੀ ਆ ਅਵੇਲੇਬਲ, ਮੈਂ ਕਿਹਾ ਆਪਾਂ ਉਹੀ ਯੂਜ਼ ਕਰਕੇ ਬਣਾ ਲੈਂਦੇ ਹਾਂ, ਹਨਾ। ਇੱਥੇ ਮੈਂ ਲਿਆ ਵਾ ਇੱਕ ਵੱਡੀ ਕਟੋਰੀ ਦੇ ਹਨਾ ਨੀਅਰ ਅਬਾਊਟ ਪੋਹਾ, ਤੇ ਮੈਂ ਨਾ ਇਹਨੂੰ ਹੁਣ ਧੋ ਕੇ ਤੇ ਮਤਲਬ ਦੋ ਵਾਰੀ ਨਾ ਪਾਣੀ ਥਾਈਂ ਗਿੱਲਾ ਕਰਕੇ ਆਪਾਂ ਇਹਨੂੰ ਰੱਖ ਲੈਂਦੇ ਆ। ਤੇ ਬਾਕੀ ਫਿਰ ਮੈਂ ਅੱਗੇ ਕੀ ਕਰਨਾ ਤੁਹਾਨੂੰ ਉਹ ਵੀ ਦੱਸਦੀ ਹਾਂ। ਪਹਿਲਾਂ ਆਪਾਂ ਇਹਨੂੰ ਸੋਕ ਕਰ ਲਈਏ ਥੋੜ੍ਹਾ ਜਿਹਾ ਪਾਣੀ ਦੇ ਨਾਲ, ਮਤਲਬ ਕਿ ਨਾ ਪਾਣੀ ਦੇ ਵਿੱਚ ਦੀ ਬਸ ਕੱਢਣਾ ਹੀ ਆ ਇਹ। ਬਸ ਲਓ ਜੀ, ਪਾਣੀ ਥਾਈਂ ਮੈਂ ਇਹਨੂੰ ਕੱਢਤਾ ਤੇ ਬਸ ਆਪਾਂ ਇਹਨੂੰ ਗਿੱਲਾ ਕਰਤਾ ਤੇ ਤਿੰਨ ਚਾਰ ਮਿੰਟ ਲਈ ਇਹਨੂੰ ਆਪਾਂ ਇੱਦਾਂ ਹੀ ਰੱਖ ਦਾਂਗੇ ਤਾਂ ਜੋ ਇਹ ਫੁੱਲ ਜਾਵੇ। ਠੀਕ ਆ, ਹੁਣ ਇਹ ਗਿੱਲਾ ਹੋ ਗਿਆ, ਪਾਣੀ ਇਹਦਾ ਮੈਂ ਸਾਰਾ ਕੱਢਤਾ ਤੇ ਹੁਣ ਇਹ ਫੁੱਲ ਜਾਊਗਾ ਤਾਂ ਆਪਾਂ ਇਹਨੂੰ ਇੱਦਾਂ ਹੀ ਰੱਖਦੇ ਹਾਂ। ਪੋਹੇ ਨੂੰ ਨਾ ਸੋਕ ਕੀਤਿਆਂ ਪੰਜ ਮਿੰਟ ਹੋ ਗਏ ਆ ਤੇ ਇੱਧਰ ਆਪਾਂ ਛਾਣ ਲਿਆ ਸੀਗਾ ਬੇਸਣ ਛੋਟੀ ਇੱਕ ਕਟੋਰੀ, ਉਹਦੇ ਵਿੱਚ ਮੈਂ ਪਾ ਲਿਆ ਪਿਆਜ਼, ਹਰੀ ਮਿਰਚ ਤੇ ਟਮਾਟਰ। ਤੇ ਤੁਸੀਂ ਇਹਦੇ ਵਿੱਚ ਮਟਰ, ਸ਼ਿਮਲਾ ਮਿਰਚ, ਗਾਜਰ ਵਗੈਰਾ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਇਹੀ ਅਵੇਲੇਬਲ ਸੀ, ਸੋ ਮੈਂ ਇਹੀ ਚੀਜ਼ ਇਹਦੇ ਵਿੱਚ ਪਾ ਲਈ। ਤੇ ਇਹਦੇ ਵਿੱਚ ਹੀ ਹੁਣ ਆਪਾਂ ਐਡ ਕਰਾਂਗੇ ਨਮਕ, ਜਿੰਨਾ ਤੁਹਾਨੂੰ ਚਾਹੀਦਾ ਟੇਸਟ ਦੇ ਲਈ ਉਨਾ ਕੁ ਤੁਸੀਂ ਆਪਣਾ ਨਮਕ ਹੈ ਨਾ ਤੁਸੀਂ ਦੇਖ ਲਿਓ, ਘੱਟ ਵੱਧ ਖਾਂਦੇ ਹੋ। ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਆ, ਥੋੜ੍ਹੀ ਜਿਹੀ ਹਲਦੀ। ਹਾਂ ਪੁੱਤ, ਹਾਂ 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 ਥੋੜ੍ਹਾ ਜਿਹਾ ਮੈਂ ਮਸਾਲਾ ਐਡ ਕੀਤਾ ਵਾ, ਚਾਟ ਮਸਾਲਾ ਵਾ ਉਹ, ਸੌਰੀ ਚਾਟ ਮਸਾਲਾ ਨਹੀਂ, ਗਰਮ ਮਸਾਲਾ ਵਾ। ਤੇ ਕਾਲੀ ਮਿਰਚ ਐਡ ਕਰਾਂਗੇ। ਜੇ ਤੁਸੀਂ ਚਟਪਟਾ ਖਾਣਾ ਫਿਰ ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਵਗੈਰਾ ਵੀ ਤੁਸੀਂ ਐਡ ਕਰ ਸਕਦੇ ਹੋ, ਹਨਾ। ਤੇ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਇਹ 'ਚ ਪਾਣੀ ਨਹੀਂ ਪਾਉਣ ਦੀ ਲੋੜ ਹੈਗੀ, ਆਟੇ ਵਾਂਗੂ ਗੁੰਨਿਆ ਜਾਣਾ ਵਾ। ਚੰਗੀ ਤਰ੍ਹਾਂ ਇਹਨੂੰ ਆਪਾਂ ਮਸਲ ਲੈਣਾ। ਪੋਹਾ ਦਾ ਜਿਹੜਾ ਆਪਾਂ ਤਿਆਰ ਕੀਤਾ ਸੀਗਾ ਹਨਾ ਮਿਕਸਚਰ, ਤੇ ਉਹਦੇ ਆਪਾਂ ਇਸ ਤਰ੍ਹਾਂ ਬਣਾ ਲਈਆਂ, ਟਿੱਕੀ ਵੀ ਬਣਾ ਸਕਦੇ ਹਾਂ ਤੇ ਇਸ ਤਰ੍ਹਾਂ ਆਪਾਂ ਰੋਲ ਵੀ। ਮੈਂ ਦੋਨੇ ਸ਼ੇਪ ਵੈਸੇ ਤੁਹਾਨੂੰ ਬਣਾ ਕੇ ਦਿਖਾਈ ਆ, ਬਾਅਦ ਚੋਂ ਇਹਨੂੰ ਆਪਾਂ ਕੱਟ ਵੀ ਸਕਦੇ ਹਾਂ ਨਾ, ਕੱਟ ਕੇ ਵੀ ਖਾ ਸਕਦੇ ਹਾਂ। ਤੇ ਕਿਉਂਕਿ ਮੇਰੇ ਕੋਲ ਟਾਈਮ ਘੱਟ ਆ, ਕਿਉਂਕਿ ਸੀਰਤ ਤੁਹਾਨੂੰ ਪਤਾ ਹੀ ਆ, ਉਹਨੂੰ ਜ਼ੁਕਾਮ ਬੁਖਾਰ ਹੈਗਾ, ਤੇ ਮੈਂ ਫਿਲਹਾਲ ਟਿੱਕੀ ਦੀ ਸ਼ੇਪ 'ਚ ਹੀ ਬਣਾਇਆ ਤੇ ਇਹਨੂੰ ਮੈਂ ਇਦਾਂ ਹੀ ਫਰਾਈ ਕਰੂੰਗੀ। ਤੇ ਤੇਲ ਮੈਂ ਰੱਖਤਾ ਗਰਮ ਹੋਣ ਲਈ।
ਲਓ ਜੀ, ਆਪਣੇ ਸਨੈਕਸ ਬਣ ਗਏ ਤੇ ਜਿੱਦਾਂ ਆਹ ਵਾਲੇ ਆ, ਇਹਨੂੰ ਆਪਾਂ ਐ ਕੱਟ ਵੀ ਸਕਦੇ ਆ, ਹਨਾ, ਜਿਵੇਂ ਆਪਾਂ ਰੋਲ ਬਣਾਉਂਦੇ ਆ ਉੱਦਾਂ। ਉਹਨੂੰ ਤਾਂ ਕੀ ਕੱਟਣਾ, ਵੈਸੇ ਮੈਂ ਇੱਕ ਹੱਥ ਨਾਲ ਕੱਟ ਰਹੀ ਸੀ ਤੇ ਤੇ ਉਹਨੂੰ ਨਹੀਂ ਕੱਟਣਾ, ਉਹ ਤਾਂ ਛੋਟਾ ਹੀ ਆ। ਤੇ ਤੁਸੀਂ ਇਹਨੂੰ ਕੱਟ ਵੀ ਸਕਦੇ ਹੋ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਤੇ ਹੁਣ ਆਪਾਂ ਲੈ ਕੇ ਚੱਲਦੇ ਆ ਅੰਦਰ ਤੇ ਕਰਦੇ ਆ ਇੰਜੋਏ। ਖਾਓ ਤੁਸੀਂ ਵੀ। ਹਾਏ ਹਾਏ, ਕੀ ਬਣ ਗਏ ਗਰਮੀ 'ਚ।
ਉਹ ਮੈਂ ਤਾਂ ਹੀ ਬੰਦ ਕੀਤਾ ਸੀ ਉਦੋਂ ਵੀ ਇਹ।
ਮੇਰੇ ਆਉਂਦੇ ਨੂੰ ਏਸੀ ਉਸੀ ਬੰਦ ਆ। ਦੇਖ ਲਓ, ਖਾਣ ਲੱਗੇ। ਚੀਜ਼ੀ ਖਾਣਾ? ਕੀ ਖਾਣਾ? ਕੀ ਆ ਇਹ? ਇਹ ਚੀਜ਼ੀ ਆ। ਤੇ ਬਣਾਉਣ ਤਾਂ ਮੈਂ ਚਲੀ ਗਈ, ਹਾਏ ਹਾਏ ਹਾਏ, ਭਿੱਜ ਗਈ ਪਰ ਮੈਂ ਗਰਮੀ ਚ ਐਨ ਉਹ ਬੁਰੇ ਹਾਲ ਹੋ ਗਏ। ਬਾਹਰ ਬਹੁਤ ਹੋਇਆ ਪਿਆ ਵਾ।
ਪਾਪੇ।
ਗਰਮੈਸ਼, ਐਂ ਲੱਗਦਾ ਮੀਂਹ ਆਊਗਾ, ਪਰ ਆਊਗਾ ਪਤਾ ਨਹੀਂ ਕਦੋਂ।
ਪਾਪੇ ਆਈ ਖਾਣੀਆਂ ਇਹ? ਆਈ ਖਾਣੀਆਂ ਮੈਂ।
ਇਹਨੇ ਸੌਸ ਨਾਲ ਖਾਣੀ ਹੋਊਗੀ। ਸੌਸ ਨਾਲ ਖਾਣਾ, ਮਿਰਚ ਤਾਂ ਨਹੀਂ ਲੱਗਦੀ?
ਨਹੀਂ, ਮੈਂ ਚਾਹੀ ਛਾ ਦਾ ਛਾ ਦਾ ਜੀ। ਅਰੇ ਮਿੱਠਾ ਛਾ ਦਾ ਪੁੱਤਾ।
ਹੂੰ।
ਮਾਂ ਜੀ।
ਕਿਵੇਂ ਬਣਿਆ?
ਵਾਹ! ਓਏ ਓਏ ਓਏ, ਅੱਜ ਜੀ ਕਰ। ਤੂੰ ਬਾਅਦ ਦੇ ਲਿਆ, ਖਾ ਲਾ।
ਦੋਨੇ ਲੱਗੇ ਪਏ ਆ ਖਾਣ। ਹਾਏ ਹਾਏ ਗਰਮੀ।
ਇਹ ਸਵਾਦ ਬਣੇ ਬਾਬਾ। ਟਿੱਕੀਆਂ ਪਹਿਲਾਂ ਮੈਨੂੰ ਦੇਖਣ ਨੂੰ ਘੱਟ ਲੱਗਦੀਆਂ ਸੀਗੀਆਂ, ਮੈਂ ਕਿਹਾ ਕੁਛ ਨਹੀਂ ਬਣਨਾ।
ਬਾਬਾ ਸਵਾਦ ਆ ਨਾ, ਬਹੁਤ ਟੇਸਟੀ ਆ। ਸੀਰਤ ਫੱਟੇ ਚੱਕੀ ਜਾਂਦਾ ਫਟਾਫਟ, ਧੱਜੀਆਂ ਹੀ ਉਡਾਤੀਆਂ ਸਾਰੀਆਂ ਹੈ। ਬਹੁਤ ਸਵਾਦ ਸੀ ਨਾ। ਸੌਸ ਲੈਣ ਚੱਲੇ ਆ ਹੋਰ। ਕਿੰਨੇ ਸਵਾਦ ਸੀ? ਕਿੰਨੇ ਸਵਾਦ ਆ? ਕਿੰਨੇ ਸਵਾਦ ਆ? ਦੱਸ ਦੇ ਕਿੰਨੇ ਸਵਾਦ ਆ? ਇੰਨੇ ਸਵਾਦ ਆ। ਸੱਚੀ ਬਹੁਤ ਜ਼ਿਆਦਾ ਟੇਸਟੀ ਬਣੀ ਆ, ਮੈਨੂੰ ਉਮੀਦ ਨਹੀਂ ਸੀ ਇੰਨੀ ਟੇਸਟੀ ਖਾਣੀ। ਮੈਂ ਛੇਤੀ ਛੇਤੀ ਬਣਾ ਕੇ ਲਿਆਈ ਆ ਤਾਂ ਹਾਂ,
ਬਹੁਤ ਫਾਇਦਾ ਹੈਗੀ ਆ।
ਪਰ ਬਹੁਤ ਜ਼ਿਆਦਾ ਟੇਸਟੀ ਬਣੇ ਹੋਏ ਆ। ਤੇ ਟਰਾਈ ਕਰਕੇ ਦੇਖਿਓ ਇਹ ਵਾਲੀ ਰੈਸਪੀ, ਬਹੁਤ ਜ਼ਿਆਦਾ ਈਜ਼ੀ ਆ ਤੇ ਬਹੁਤ ਜ਼ਿਆਦਾ ਟੇਸਟੀ ਆ। ਢਿੱਡ ਨਹੀਂ ਭਰਿਆ ਹਨਾ, ਮੰਗੀ ਜਾਂਦਾ ਹੋਰ ਵੀ, ਹੋਰ ਹੋਵੇ ਹੋਰ ਹੋਵੇ। ਅੱਜ ਬਹਿੰਦੇ ਪਲੇਟ ਖਾਲੀ ਕਰਤੀ। ਆਹ ਦੇਖ ਲਓ, ਝਾਊਂ ਜਿਹਾ ਸਾਡਾ ਲੱਗਿਆ ਪਿਆ ਖਾਣ। ਕੀ ਹੈ ਸੀਰਤ? ਸ਼ੋਸ਼ਾ। ਵਾਓ ਕਿਵੇਂ ਕਹਿੰਦਾ ਸੀ?
ਵਾਓ।
ਕਿਵੇਂ ਕਹਿੰਦਾ ਸੀ? ਵਾਓ ਕਹਿੰਦਾ ਨਾ ਚੀਚੀ ਆ, ਵਾਓ।
ਅੱਖਾਂ ਨਾਲ ਹੀ ਬੇਬੇ।
ਹੈ ਕਿਵੇਂ ਆ?
ਚਾ ਛੱਡ ਬੱਦੇ ਨੂੰ, ਛੱਡ ਕੇ ਰੱਖ।
ਸੀਰਤ ਬੁਖਾਰ ਚੈੱਕ ਕਰਦਾ? ਕਿਵੇਂ ਚੈੱਕ ਕਰਦਾ ਸੀ? ਆਈ ਚੈੱਕ ਹੋ ਜਾਂਦਾ। ਅੱਛਾ, ਲੈ ਉਵੇਂ ਝਣਕਦੀ ਆ ਥਰਮਾਮੀਟਰ।
ਫਿਰ ਪਾਪਾ ਬੁਖਾਰ ਕਿਵੇਂ ਚੈੱਕ ਕਰਦੇ ਹੁੰਦੇ ਆ? ਪਾਪਾ ਕਿਵੇਂ ਚੈੱਕ ਕਰਦੇ ਹੁੰਦੇ ਬਾਹਰ? ਕਿਵੇਂ ਚੈੱਕ ਕਰਦੇ ਹੁੰਦੇ ਆ? ਫਿਰ ਕਿਵੇਂ ਦੇਖਦੇ ਹੁੰਦੇ ਆ? ਓਏ ਬਾਈ ਦਾ ਬੁਖਾਰ ਦਿਖਾਇਆ, ਥਰਮਾਮੀਟਰ ਮੂੰਹ ਹੀ ਟੁੱਟ ਜੂ।
ਚੱਲੇ।
ਬਾਈ ਦਾ ਠੀਕ ਹੈ, ਥਰਮਾਮੀਟਰ ਮੂੰਹ 'ਚ ਟੁੱਟ ਜੂ।
ਚੱਲ ਬਾਏ, ਚੱਲੇ ਚੱਲੇ ਡਾਕਟਰ ਸਾਹਿਬ।
ਬਾਏ। ਡਾਕਟਰ ਸਾਹਿਬ ਚੱਲੇ ਆ। ਬੁਖਾਰ ਤਾਂ ਚੈੱਕ ਕਰ ਦੋ, ਬੁਖਾਰ ਤਾਂ ਤੇ ਦੱਸ ਦੋ ਕਿਵੇਂ ਦੇਖਦੇ ਹੁੰਦੇ ਆ।
ਲਓ ਜੀ, ਹੁਣ ਆਪਾਂ ਬਣਾ ਲਈ ਚਾਹ ਤੇ ਨਾਲ ਲੈ ਲਈ ਬਿਸਕਿਟ, ਤੇ ਹੁਣ ਪੀਵਾਂਗੇ ਚਾਹ। ਤੇ ਇੰਨੀ ਗਰਮੀ ਆ ਤੇ ਪਰ ਚਾਹ ਬਿਨਾਂ ਨਹੀਂ ਸਰਦਾ। ਹੁਣ ਅਸੀਂ ਬੈਕ ਕੈਮਰੇ ਨਾਲ ਤੁਹਾਨੂੰ ਮੈਂ ਸੀਰਤ ਤੇ ਸੀਰਤ ਦੇ ਪਾਪਾ ਦਿਖਾਉਣੀ ਆ। ਦੇਖੋ ਪਤਾ ਨਹੀਂ ਕੀ ਕਰੀ ਜਾਂਦੇ ਆ। ਕੀ ਕਰੀ ਜਾਂਦੇ ਹੋ?
ਹੈ?
ਕੀ ਕਰੀ ਜਾਂਦੇ ਹੋ?
ਇਹ ਉਹ ਆਲੂ ਬੁਖਾਰਾ ਖਾਂਦਾ ਵਾ ਪੁੱਤ, ਲਿਆ ਮੈਂ ਲਾ ਦੇਣਾ ਉਹ ਥੱਲੇ ਨਾ ਹਿੱਟ।
ਅੱਛਾ, ਆਲੂ ਬੁਖਾਰਾ ਖਾਣ ਲੱਗੀ ਹੋਈ ਆ।
ਉਹ ਕਮਾਊ ਆਏ ਖਾ ਲੈ। ਪਾਣੀ ਲਾ ਕੇ ਹਟੇ ਸੀ ਬੇਲਾਂ ਬੂਲਾਂ ਨੂੰ ਸਾਰੇ।
ਕਿਵੇਂ ਗਰਮੀ ਨਾਲ ਭਿੱਜੇ ਆ।
ਇੱਥੇ ਨਾ ਤਾਂ ਬੜਾ ਖੜਾ ਹੁੰਦਾ, ਇੱਥੇ ਕੀੜੀਆਂ ਆ ਗਈਆਂ ਤੇ ਰੋਟੀ ਪਾਈ ਚਿੜੀਆਂ ਨੂੰ।
ਆਹੋ ਮੈਂ ਪਾ ਕੇ ਗਈ ਸੀ।
ਅੰਦਰ ਉਹੜਾ ਖੜ ਕੇ ਪਾਇਆ ਕਰ।
ਓਏ ਸੀਰਤ,
ਉਹ ਡਿੱਗ ਪਿਆ, ਉਹ ਤੇਰੇ ਦੂਜੇ ਪਾਸੇ ਲੱਗ ਗਿਆ।
ਰ- ਹੋਰ ਲੈ ਜਾ ਸੀਰਤ ਆ ਕੇ।
ਸਬਜ਼ੀ ਨੂੰ ਨਾ ਆਪਾਂ ਤੜਕਾ ਲਾ ਲਿਆ ਸੀਗਾ। ਮੈਂ ਬਣਾਇਆ ਵਾ ਅੱਜ ਆਲੂ ਸੋਇਆਬੀਨ, ਆਲੂ ਤੇ ਸੋਇਆਬੀਨ ਦੀ ਮੈਂ ਸਬਜ਼ੀ ਬਣਾਈ ਆ ਤੇ ਸਬਜ਼ੀ ਆਪਣੀ ਰੈਡੀ ਆ ਬਣ ਕੇ। ਤੇ ਥੋੜੀ ਜਿਹੀ ਮੈਂ ਗ੍ਰੇਵੀ ਪਤਲੀ ਰੱਖੀ ਹੈ ਕਿਉਂਕਿ ਸੋਇਆਬੀਨ ਨੇ ਬਾਅਦ ਚੋਂ ਸੋਕ ਕਰ ਲੈਣੀ ਆ, ਗ੍ਰੇਵੀ ਫਿਰ ਘਟ ਜਾਂਦੀ ਆ। ਤੇ ਗਰਮੀ ਦੇਖੋ, ਮੈਨੂੰ ਦੇਖੋ ਕਿੰਨੀ ਗਰਮੀ। ਤੇ ਸੂਟ ਮੇਰਾ ਤੁਹਾਨੂੰ ਦਿਖ ਰਿਹਾ ਹੋਣਾ ਗਿੱਲਾ ਹੋਇਆ ਹੋਇਆ, ਡਾਰਕ ਡਾਰਕ ਸ਼ੇਡ ਦਿਖ ਰਿਹਾ ਨਾ, ਸੂਟ ਸਾਰਾ ਮੇਰਾ ਗਿੱਲਾ ਹੋ ਗਿਆ। ਤੇ ਬਸ ਹੁਣ ਮੈਂ ਨਹਾਉਂਗੀ, ਧੂਫ ਜੋਤ ਕਰਦੀ ਆ। ਟਾਈਮ ਹੋ ਗਿਆ ਵਾ, ਸਾਢੇ ਛੇ ਹੋ ਗਏ ਆ ਆਲਰੇਡੀ। ਤੇ ਬਾਕੀ ਰਹਿ ਗਈ ਰੋਟੀ, ਉਹ ਤਾਂ ਚਲੋ ਥੋੜੀ ਦੇਰ ਤੱਕ ਆਪਾਂ ਕਰ ਲਾਂਗੇ। ਜ਼ਿਆਦਾ ਫੁਲਕੇ ਨਹੀਂ ਹੁੰਦੇ ਹੈਗੇ, ਅੱਠ ਦਸ, ਅੱਠ ਅੱਠ ਮਸਾਂ ਹੀ ਹੁੰਦੇ ਨੇ ਹਨਾ। ਹਾਂ, ਅੱਠ ਦਸ ਫੁਲਕੇ ਹੁੰਦੇ ਆ, ਉਹਦੇ ਵਿੱਚੋਂ ਇੱਕ ਡੌਗੀ ਦਾ ਤੇ ਇੱਕ ਚਿੜੀਆਂ ਦਾ। ਤੇ ਬਾਕੀ ਗਰਮੀ ਇੰਨੀ ਜ਼ਿਆਦਾ ਵਾ ਤੇ ਕੰਮ ਉਨੇ ਹੀ ਆ ਹਨਾ, ਕੰਮ ਆਪਾਂ ਨੂੰ ਉਨੇ ਹੀ ਕਰਨੇ ਪੈ ਰਹੇ ਆ। ਤੇ ਤੁਸੀਂ ਇਹ ਕਹਿ ਲਓ ਵੀ ਗਰਮੀ ਜਿੰਨੀ ਮਰਜ਼ੀ ਹੋਵੇ ਤੇ ਪਰ ਢਿੱਡ ਤਾਂ ਮੰਗਦਾ ਹੀ ਆ ਖਾਣ ਨੂੰ, ਇਹਨੂੰ ਆਪਾਂ ਸਕਿਪ ਨਹੀਂ ਕਰ ਸਕਦੇ। ਸਵੇਰੇ ਸ਼ਾਮ ਜਦ ਦੁਪਹਿਰੇ ਜਦੋਂ ਵੀ ਭੁੱਖ ਲੱਗੂਗੀ, ਜਦੋਂ ਵੀ ਮਤਲਬ ਹੈਗਾ, ਆਪਾਂ ਨੂੰ ਖਾਣਾ ਹੀ ਪੈਂਦਾ ਵਾ ਤੇ ਖਾਣਾ ਹੀ ਪੈਣਾ ਵਾ, ਖਾਣਾ ਹੀ ਪੈਂਦਾ ਤੇ ਖਾਣਾ ਹੀ ਪੈਣਾ। ਗਰਮੀ ਨੇ ਤੌਰ ਚੱਕ ਤੇ ਤੇ ਮਤਲਬ ਕਿ ਜਦੋਂ ਵੀ ਆਪਣਾ ਭੁੱਖ ਲੱਗੂਗੀ, ਕਹਿ ਲਓ ਬਾਡੀ ਨੂੰ ਨੀਡ ਆ, ਤੇ ਖਾਣਾ ਵੀ ਪੈਣਾ ਤੇ ਬਣਾਉਣਾ ਵੀ ਪੈਣਾ ਹਨਾ। ਮੇਰੇ ਕਹਿਣ ਦਾ ਮਤਲਬ ਇਹ ਆ। ਤੇ ਇਹ ਤਾਂ ਹੈ ਨਹੀਂ ਬਈ ਸਵੇਰੇ ਖਾ ਲਾਂਗੇ ਤੇ ਸ਼ਾਮ ਨੂੰ ਕਹਿ ਦਾਂਗੇ ਅੱਜ ਨਾ ਖਾਵਾਂਗੇ, ਗਰਮੀ ਅੱਜ ਰਹਿਣ ਦਾਂਗੇ, ਜਾਂ ਸ਼ਾਮ ਨੂੰ ਖਾ ਕੇ ਸਵੇਰੇ ਕਹਿ ਦਾਂਗੇ ਵੀ ਅੱਜ ਰਹਿਣ ਦਿੰਦੇ ਵੀ ਗਰਮੀ ਆ। ਸੋ ਇਹ ਤਾਂ ਹੋ ਨਹੀਂ ਸਕਦਾ, ਜਿੰਨੀ ਮਰਜ਼ੀ ਗਰਮੀ ਹੋਵੇ ਤੇ ਢਿੱਡ ਤਾਂ ਭਰਨਾ ਹੀ ਪੈਣਾ। ਤੇ ਬਾਕੀ ਸੱਚੀ ਗਰਮੀ ਬਹੁਤ ਆ, ਮੀਂਹ ਮੂੰਹ ਦੀ ਅਰਦਾਸਾਂ ਕਰੋ ਸਾਰੇ, ਮੀਂਹ ਮੂੰਹ ਪੈ ਜਾਵੇ। ਤੇ ਚਲੋ ਜੀ, ਹੁਣ ਮੈਂ ਫਿਲਹਾਲ ਨਹਾ ਕੇ ਆਉਣਾ ਤੇ ਕਿਉਂਕਿ ਧੂਫ ਜੋਤ ਕਰਨ ਦਾ ਟਾਈਮ ਹੋ ਗਿਆ ਤੇ ਮੈਂ ਪਾਠ ਵੀ ਕਰਨਾ। ਤੇ ਚਲੋ ਜੀ, ਮਿਲਦੇ ਆਂ ਫਿਰ ਆਪਾਂ, ਵੀਡੀਓ ਦੇਖਦੇ ਆਂ, ਕਰੂੰਗੀ ਮੈਂ ਜੇ ਕੰਟੀਨਿਊ ਕਰ ਹੋਇਆ ਤਾਂ ਮੈਂ ਜ਼ਰੂਰ ਕਰੂੰਗੀ। ਫਿਰ ਮਿਲਦੇ ਆਂ ਜੀ ਤੁਹਾਨੂੰ।